ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਰੂਬਰੂ ਹੋ ਰਿਹਾ ਕਿ ਕੱਲ੍ਹ ਸਾਡੇ ਵਿਰੋਧੀ ਸਾਥੀਆਂ ਵੱਲੋਂ ਇੱਕ ਵੀਡੀਓ ਪਾ ਕੇ ਸਾਡੇ ਤੇ ਕੁਝ ਇਲਜ਼ਾਮ ਲਾਏ ਨੇ, ਕੋਈ ਮਿੱਟੀ ਦੇ ਮਾਧੋ, ਕਿਸੇ ਦਾ ਪੁਆੜਿਆ ਦਾ, ਕਿਸੇ ਦਾ ਕੁਛ। ਪਰ ਮੈਂ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ ਸੰਵਿਧਾਨ ਦੀ ਰੱਖਿਆ ਕੌਣ ਤੇ ਕਿਵੇਂ ਕਰ ਰਿਹਾ। ਸਾਥੀਓ, ਸਤਾਈ ਦਸ ਦੋ ਹਜ਼ਾਰ ਤੇਈ ਨੂੰ ਤੁਸੀਂ ਆਪਣੀ ਮਾਣਯੋਗ ਜਥੇਬੰਦੀ ਦੀਆਂ ਚੋਣਾਂ ਕਰਾਈਆਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਤੁਸੀਂ ਦੋਨੇ ਗਰੁੱਪਾਂ ਨੂੰ ਰਲਵਾਂ ਮਿਲਵਾਂ ਫਤਵਾ ਦੇ ਕੇ ਨਵਾਜਿਆ ਸੀ। ਸਤਾਈ ਤਰੀਕ ਪੰਜ ਵਜੇ ਛੇ ਵਜੇ ਤੱਕ ਜੋ ਵੀ ਨਤੀਜੇ ਅਨਾਉਂਸ ਹੋਏ, ਉਹਨਾਂ ਸੰਬੰਧੀ ਸਾਰੇ ਬੰਦੇ ਆਪਣਾ ਆਪਣਾ ਪਾਰਟੀਆਂ ਦੋਨੇ ਹੀ ਜਸ਼ਨ ਦੇ ਵਿੱਚ ਡੁੱਬ ਗਈਆਂ। ਪਰ ਅਠਾਈ ਤਰੀਕ ਨੂੰ ਸਵੇਰੇ ਨੌਂ ਵਜੇ ਹੀ ਜਿਹੜੇ ਸੰਵਿਧਾਨ ਦੇ ਰਾਖੇ ਬਣੀ ਫਿਰਦੇ ਨੇ, ਜਿਹੜੇ ਕਹਿੰਦੇ ਮੈਨੂੰ ਸੰਵਿਧਾਨ ਬਹੁਤ ਆਉਂਦਾ ਹੈ, ਉਹਨਾਂ ਨੇ ਮੁਲਾਜ਼ਮਾਂ ਦੇ ਦਿੱਤੇ ਫਤਵੇ ਨੂੰ ਨਕਾਰਦੇ ਹੋਏ ਆਪਣੀ ਕੋਝੀ ਚਾਲ ਚੱਲੀ ਕਿ ਇਲੈਕਸ਼ਨ ਦੁਬਾਰੇ ਹੋਣੇ ਚਾਹੀਦੇ, ਸਾਨੂੰ ਇਲੈਕਸ਼ਨ ਮਨਜ਼ੂਰ ਨਹੀਂ। ਉਸ ਤੋਂ ਬਾਅਦ ਤੀਹ ਤਰੀਕ ਨੂੰ ਫੇਰ ਜਦੋਂ ਸਹੁੰ ਚੁੱਕ ਸਮਾਗਮ ਹੋਣਾ ਸੀ, ਸਵੇਰੇ ਨੌਂ ਵਜੇ ਤੁਸੀਂ ਸਾਰਿਆਂ ਨੇ ਦੇਖਿਆ ਦੇਖਿਆ ਜਿੱਥੇ ਬੱਸਾਂ ਖੜ੍ਹਦੀਆਂ ਤੇ ਆਪਣਾ ਰੈਲੀਆਂ ਕਰਦੇ ਆਪਾਂ, ਉਸ ਸਟੇਜ ਤੇ ਸਾਡੇ ਸੰਵਿਧਾਨ ਦੇ ਵੱਡੇ ਰਾਖਿਆਂ ਨੇ ਫੇਰ ਆਪਣਾ ਜਥੇਬੰਦੀ ਦਾ ਜਲੂਸ ਕੱਢਿਆ ਕਿ ਅਸੀਂ ਚਲਾਉਣਾ ਜਿਹੜੀ ਚੋਣ ਹੈ ਉਹ ਇੱਦਾਂ ਕਰਾਉਣੀ, ਇੱਕ ਪਾਸੇ ਨੀਲਾ ਰੰਗ ਹੋਣਾ ਚਾਹੀਦਾ, ਇੱਕ ਪਾਸੇ ਲਾਲ ਰੰਗ ਹੋਣਾ ਚਾਹੀਦਾ, ਕਿਸੇ ਦੀ ਉਹਦੇ ਤੇ ਵੋਟ ਨਹੀਂ ਪੈਣੀ ਚਾਹੀਦੀ। ਉੱਥੇ ਸੰਵਿਧਾਨ ਡੁੱਬਿਆ। ਫਿਰ ਕੁਛ ਸੂਝਵਾਨ ਸਾਥੀ ਪਏ, ਉਹਨਾਂ ਨੇ ਸਾਰੀ ਗੱਲ ਕਰਕੇ ਚਲੋ ਜੋ ਆਪਣਾ ਪਿਛਲੇ ਕਈ ਪੰਜਾਹ ਸਾਲਾਂ ਤੋਂ ਆਪਣੀ ਜਥੇਬੰਦੀ ਦਾ ਸੰਵਿਧਾਨ ਚੱਲਿਆ, ਉਹਨਾਂ ਸਹੁੰ ਚੁੱਕ ਸਮਾਗਮ ਹੋਇਆ। ਪਰ ਜਨਵਰੀ ਦੇ ਮਹੀਨੇ ਵਿੱਚ ਫਿਰ ਜਿਹੜੇ ਖੱਬੇ ਸੱਜੇ ਸਾਥੀ ਬੈਠੇ ਨੇ, ਉਹਨਾਂ ਨੇ ਫਿਰ ਆਪਣੀ ਚਾਲ ਚੱਲੀ, ਜਥੇਬੰਦੀ ਚੋਣਾਂ ਕਰਾਉਣ ਲਈ ਫਿਰ ਮੈਨੇਜਮੈਂਟ ਇੱਕ ਪੱਤਰ ਪਾਇਆ ਕਿ ਜਥੇਬੰਦੀ ਨਹੀਂ ਚੱਲ ਰਹੀ, ਸਾਡੀ ਆਪਸ ਨਹੀਂ ਬਣਦੀ, ਸਾਡੀਆਂ ਪੱਗਾਂ ਉਤਰ ਜਾਣਗੀਆਂ, ਸਾਡਾ ਇਹ ਹੋ ਜਾਏਗਾ, ਸਾਡਾ ਉਹ ਹੋ ਜਾਏਗਾ। ਫਿਰ ਤੁਹਾਡੇ ਜਿਹੜੇ ਜ਼ਖਮ ਸੀ ਉਹਨਾਂ ਨੂੰ ਅੱਲੇ ਕੀਤਾ, ਤੁਹਾਡੇ ਦਿੱਤੇ ਫਤਵੇ ਨੂੰ ਇਹਨਾਂ ਨੇ ਫੇਰ ਤੋੜਿਆ। ਸਾਥੀ, ਸਾਨੂੰ ਤਾਂ ਸੰਵਿਧਾਨ ਸਿਖਾਉਂਦਾ ਹੈ, ਤੇਰੇ ਵਾਸਤੇ ਸੰਵਿਧਾਨ ਕਿੱਥੇ ਗਿਆ? ਤੂੰ ਟ੍ਰੇਡ ਯੂਨੀਅਨ ਦੀਆਂ ਗੱਲਾਂ ਕਰਦਾ। ਸਾਥੀ ਜੀ, ਟ੍ਰੇਡ ਯੂਨੀਅਨ ਚੱਲਦਾ ਤਾਂ ਪ੍ਰਧਾਨ ਦਾ ਹੱਕ ਹੁੰਦਾ ਹੈ ਕਿ ਪੂਰੀ ਜਥੇਬੰਦੀ ਨੂੰ ਲੈ ਕੇ ਚੱਲੇ ਜਾਂ ਚਲੋ ਚੋਣਾਂ ਹੋ ਗਈਆਂ, ਪਰ ਤੂੰ ਕਦੇ ਵੀ ਕਿਸੇ ਜਥੇਬੰਦੀ ਦੇ ਮੈਂਬਰ ਨੂੰ ਲੈ ਕੇ ਨਹੀਂ ਚੱਲਿਆ। ਸਿਰਫ ਉਹ ਜਿਹੜੇ ਤੇਰੇ ਨਾਲ ਖੱਬੇ ਸੱਜੇ ਬੈਠੇ ਨੇ, ਉਹੀ ਤੇਰੇ ਨਾਲ ਹੁੰਦੇ ਨੇ। ਜਥੇਬੰਦੀ ਦਾ ਕੋਈ ਵਕਾਰ ਜਿਹੜਾ ਇਸ ਸਾਲ ਖੋਇਆ ਹੈ, ਉਹ ਸਾਰੇ ਸਾਥੀ ਜਾਣਦੇ ਨੇ। ਸਾਥੀਓ, ਇਸ ਸਾਲ ਜਿੰਨੀ ਵਧੀਆ ਮੈਨੇਜਮੈਂਟ ਆਪਣੇ ਬੋਰਡ ਨੂੰ ਮਿਲੀ ਸੀ, ਮਾਨਯੋਗ ਚੇਅਰਪਰਸਨ ਜੀ, ਵਾਈਸ ਚੇਅਰਮੈਨ ਜੀ, ਸੈਕਟਰੀ ਸਾਹਿਬ, ਜਿਨ੍ਹਾਂ ਨੇ ਬੋਰਡ ਨੂੰ ਉੱਚੀਆਂ ਚੱਕਣ ਲਈ ਹੰਭਲੇ ਮਾਰੇ, ਪਰ ਸਾਡੀਆਂ ਜਥੇਬੰਦੀਆਂ ਨਾਕਾਮੀਆਂ, ਆਪਸੀ ਫੁੱਟ ਕਹਿ ਸਕਦਾ ਮੈਂ, ਆਪਸੀ ਭਾਈਚਾਰਾ ਖਤਮ ਕਰਦੇ ਹੋਏ ਸਾਥੀਆਂ ਨੇ ਉਸ ਨੂੰ ਪੂਰਾ ਨਕਾਰਿਆ। ਕੱਲ੍ਹ ਸਾਥੀਆਂ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜੇ ਤਰੱਕੀਆਂ ਉਹ ਸਾਥੀਆਂ ਦਾ ਹੱਕ ਹੈ।
ਜੇ ਹੱਕ ਹੈ, ਫਿਰ ਤੁਸੀਂ ਕਿਹੜੇ ਹੱਕਾਂ ਨਾਲ ਬੋਲਦੇ ਹੋ ਸਾਡਾ ਕੰਮ ਬੋਲਦਾ ਹੈ? ਕੰਮ ਕਰਾਉਣ ਤੋਂ ਬਾਅਦ ਤੁਸੀਂ ਕਿਹੜੇ ਹੱਕ ਨਾਲ ਕਹਿ ਤਾ ਕਿ ਆ ਜਾਓ ਸ਼ੁੱਕਰਵਾਰ ਨੂੰ, ਫਾਈਲ ਹੋ ਕੇ ਆ ਗਈ, ਜੁਆਇਨ ਕਰਨ ਵਾਸਤੇ ਅਮਲਾ 'ਚ ਪਹੁੰਚ ਜਾਓ, ਜਦ ਕਿ ਫਾਈਲ ਸੈਕਟਰੀ ਸਾਹਿਬ ਦੇ ਟੇਬਲ ਤੇ ਪਈ ਸੀ? ਉਦੋਂ ਸੰਵਿਧਾਨ ਨਹੀਂ ਉੜਿਆ? ਸਾਥੀਓ, ਇਹ ਸਾਥੀ ਪਿਛਲੇ ਤਿੰਨ ਸਾਲ ਤੋਂ ਤੁਹਾਤੋਂ ਰੋ ਰੋ ਕੇ ਵੋਟਾਂ ਲੈ ਰਿਹਾ ਕਿ ਸੁਖਚੈਨ ਨੇ ਇਹ ਕਰਤਾ। ਉਹੀ ਸੁਖਚੈਨ ਨੂੰ ਮਿੱਟੀ ਦਾ ਮਾਧੋ ਕਹੀ ਜਾਂਦਾ, ਉਹੀ ਸੁਖਚੈਨ ਨੂੰ ਪਿੱਟੀ ਜਾਂਦਾ। ਉਹੀ ਸਾਥੀ ਮਿੱਟੀ ਦੇ ਮਾਧੋ ਬੈਠੇ ਨੇ, ਉਹਨਾਂ ਨੂੰ ਇਹ ਪਿੱਟੀ ਜਾਂਦਾ, ਨਾਲੇ ਮਿੱਟੀ ਦਾ ਮਾਧੋ ਕਹਿੰਦਾ, ਨਾਲੇ ਸਾਥੋਂ ਡਰਦਾ ਹੀ ਬਹੁਤ। ਦੂਜੀ ਗੱਲ ਇਹ ਕਹਿੰਦਾ ਸਾਨੂੰ ਇਲੈਕਸ਼ਨ ਮੈਂ ਲੜੂੰਗਾ। ਸਾਥੀਓ, ਇਲੈਕਸ਼ਨ ਲੜੋ, ਸਾਨੂੰ ਕੋਈ ਇਤਰਾਜ਼ ਨਹੀਂ। ਨਾ ਸੰਵਿਧਾਨ ਤੈਨੂੰ ਕੋਈ ਅੱਜ ਰੋਕੇ, ਨਾ ਤੈਨੂੰ ਕੱਲ੍ਹ ਰੋਕੇ, ਨਾ ਅਸੀਂ ਰੋਕੀਏ। ਤੇਰਾ ਹੱਕ ਹੈ ਸੰਵਿਧਾਨ ਅਨੁਸਾਰ ਵੋਟ ਲੜਨਾ। ਸਸਪੈਂਡ ਹੋਇਆ, ਜਿਸ ਕਾਰਨ ਹੋਇਆ ਉਹ ਤੈਨੂੰ ਵੀ ਪਤਾ ਹੈ, ਮੁਲਾਜ਼ਮ ਵੀ ਜਾਣਦੇ ਆ। ਤੇ ਉਸ ਸਸਪੈਂਡ ਦੇ ਕਾਰਨ ਤੇਰੀ ਜਿਹੜੀ ਵੋਟ ਹੈ, ਨਾ ਅੱਜ ਕੱਟੀ ਹੈ, ਨਾ ਅਸੀਂ ਕੱਲ੍ਹ ਨੂੰ ਕੱਟੀ ਹੈ। ਤੇਰਾ ਹੱਕ ਹੈ ਵੋਟਾਂ ਲੜਨਾ, ਲੜ, ਜਿੱਦਾਂ ਮਰਜ਼ੀ ਲੜ। ਜਿੱਦਾਂ ਇਲੈਕਸ਼ਨ ਲੜਾਂਗੇ, ਉਹ ਸਾਰੇ ਲੜਾਂਗੇ। ਇਲੈਕਸ਼ਨ ਅਕਤੂਬਰ 'ਚ ਹੋਈ ਸੀ, ਅਸੀਂ ਅਕਤੂਬਰ 'ਚ ਕਰਾਉਣ ਨੂੰ ਪਾਬੰਦ ਹਾਂ। ਅੱਜ ਵੀ ਪਾਬੰਦ ਹਾਂ, ਕੱਲ੍ਹ ਵੀ ਪਾਬੰਦ ਸੀ ਤੇ ਕੱਲ੍ਹ ਨੂੰ ਵੀ ਪਾਬੰਦ ਰਹਾਂਗੇ। ਸੋ ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਜਿਹੜੇ ਮਗਰਮੱਛ ਦੇ ਆਂਸੂ ਰੋ ਕੇ ਤੁਹਾਡੇ ਵਿੱਚ ਆ ਰਿਹਾ ਹੈ, ਤੁਹਾਡੇ ਕੰਮਾਂ 'ਚ ਅੜਿੱਕੇ ਪਾ ਰਿਹਾ ਹੈ, ਉਹ ਤੋਂ ਬਚੋ। ਇਹਦੀਆਂ ਜਿਹੜੇ ਕੋਝੀਆਂ ਚਾਲਾਂ, ਉਹ ਤੋਂ ਬਚੋ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਸਾਥੀ ਨੂੰ ਜਿਹੜਾ ਰੋ ਰੋ ਕੇ ਤੁਹਾਡੇ ਤੋਂ ਵੋਟਾਂ ਲੈ ਕੇ ਮੁੜ ਕੇ ਸਾਲ ਭਰ ਤੁਹਾਨੂੰ ਤੰਗ ਕਰਦਾ ਹੈ, ਤੁਹਾਨੂੰ ਦਬਕੇ ਮਾਰਦਾ, ਮੈਂ ਤੁਹਾਨੂੰ ਇਹ ਕਰ ਦੂੰ, ਮੈਂ ਤੁਹਾਨੂੰ ਉਹ ਕਰ ਦੂੰ, ਅੱਜ ਕਿਉਂ ਪਿੱਟਣ ਲੱਗਿਆ ਹੋਇਆ ਹਰ ਗੱਲ ਤੇ? ਤੇ ਮੇਰਾ ਸਾਥ ਦਿਓ। ਸਾਥ ਤਾਂ ਜਥੇਬੰਦੀ ਦਾ ਹੁੰਦਾ ਨਾ। ਜੇ ਜਥੇਬੰਦੀ ਚੱਲਦੀ ਹੁੰਦੀ ਤਾਂ ਜਥੇਬੰਦੀ ਅੱਜ ਬੋਰਡ ਕਿਸੇ ਚੰਗੀ ਬੁਲੰਦੀਆਂ ਤੇ ਹੁੰਦਾ। ਜਿਸ ਤਰ੍ਹਾਂ ਦੀ ਸਰਕਾਰ ਨਾਲ ਬੋਰਡ ਮੈਨੇਜਮੈਂਟ ਦੀ ਆਪਸ ਵਿੱਚ ਭੁਗਤ ਨਾਲ ਆਪਣਾ ਜੋ ਪੈਸਾ ਰੁਕਿਆ ਹੋਇਆ ਸੀ ਉਹ ਆਇਆ, ਹੋਰ ਅਨੇਕਾਂ ਕੰਮ ਹੋਏ ਨੇ, ਉਹ ਅਸੀਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਤੁਹਾਨੂੰ ਸਾਂਝੇ ਕਰਾਂਗੇ। ਪਰ ਕੱਲ੍ਹ ਜਿਹੜਾ ਮੈਡਮ ਰਮਨ ਜੀ ਬਾਰੇ ਇਹ ਬੋਲਿਆ, ਇਹ ਕਹਿੰਦਾ ਕਿਸ ਅਹੁਦੇ ਦੀ ਵਰਤੋਂ ਨਾਲ ਬੋਲੀ ਆ। ਉਹ ਸਾਡੇ ਗਰੁੱਪ ਦੀ ਪ੍ਰਧਾਨ ਹੈ, ਅਸੀਂ ਉਹਦੇ ਨਾਲ ਬੈਠੇ ਸੀ, ਅਸੀਂ ਉਹਨੂੰ ਮੌਕਾ ਦਿੱਤਾ ਕਿ ਤੂੰ ਆਪਣੇ ਗਰੁੱਪ ਦੀ ਗੱਲ ਰੱਖ, ਅਸੀਂ ਮੌਕਾ ਦਿੱਤਾ। ਤੂੰ ਕਹਿੰਦਾ ਸੰਵਿਧਾਨ ਨਾਲ ਕਿਹੜੇ ਮੈਂ ਉਹਨੂੰ ਤਾੜਨਾ ਕਰਦਾ। ਤੇਰੇ ਸਾਥੀ ਪਰਮਜੀਤ ਬੈਨੀਪਾਲ ਨੇ ਯੂਨੀਅਨ ਦਫ਼ਤਰ ਬੈਠ ਕੇ ਕਿਸ ਅਹੁਦੇ ਤਹਿਤ ਵੋਟ ਆਪਣੀ ਵੀਡੀਓ ਪਾਈ ਸੀ ਕਿ ਤੇਰਾ ਸਾਥ ਦਿੱਤਾ ਜਾਵੇ? ਉਦੋਂ ਸੰਵਿਧਾਨ ਨਹੀਂ ਉੱਡਿਆ? ਕਿਸ ਅਹੁਦੇ ਨਾਲ ਗੱਲ ਉਹਨਾਂ ਗੱਲ ਕਰਦਾ? ਕਿਸ ਅਹੁਦੇ ਨਾਲ ਦੋ ਸਾਥੀ ਆ ਕੇ ਜਿਹੜੇ ਤੇਰੇ ਹਾਰੇ ਹੋਏ ਨੇ, ਉਹ ਕਹਿੰਦੇ ਆ ਯੂਨੀਅਨ ਦਫ਼ਤਰ ਦੇ ਵਿੱਚ, ਉਹਨਾਂ ਵਾਸਤੇ ਤੇਰੇ ਵਾਸਤੇ ਤਾੜਨਾ ਨਹੀਂ ਹੈ? ਸੋ ਮੇਰੀ ਅਪੀਲ ਹੈ ਤੈਨੂੰ, ਦਫ਼ਤਰ ਦੇ ਵਿੱਚ ਸ਼ਾਂਤੀ ਬਣਾਈ ਰੱਖ, ਸ਼ਾਂਤੀ ਬਣੀ ਰਹਿਣ ਦੇ, ਆਪਸੀ ਭਾਈਚਾਰੇ ਨੂੰ ਖਤਮ ਨਾ ਕਰੋ। ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਲੋਕਾਂ ਨੂੰ ਸਹਿਚਾਰ ਨਾਲ, ਜਿਸ ਤਰ੍ਹਾਂ ਪਿਛਲੇ ਪੰਜਾਹ ਸਾਲਾਂ ਤੋਂ ਦਫ਼ਤਰ ਚੱਲਿਆ ਆ ਰਿਹਾ, ਉਹਨੂੰ ਸਹਿਚਾਰਤਾ ਨਾਲ ਰਹਿਣ ਦਿਓ। ਸੋ ਮੇਰੀ ਸਾਥ ਫੇਰ ਤੁਹਾਨੂੰ ਬੇਨਤੀ ਹੈ ਕਿ ਕੋਝੀਆਂ ਚਾਲਾਂ ਨਾ ਚਲੋ। ਇਲੈਕਸ਼ਨ ਲੜਨਾ ਹੈ, ਤੇਰਾ ਹੱਕ ਹੈ, ਲੜ, ਅਸੀਂ ਤੈਨੂੰ ਰੋਕਦੇ ਨਹੀਂ, ਪਰ ਲੋਕਾਂ 'ਚ ਸੱਚ ਰੱਖ, ਰੋ ਨਾ। ਪਿਛਲੇ ਦੋ ਤਿੰਨ ਸਾਲਾਂ ਤੋਂ ਰੋ ਰੋ ਕੇ ਵੋਟਾਂ ਲੈਂਦਾ ਆ ਰਿਹਾ, ਅਸੀਂ ਦੇਖ ਰਹੇ ਹਾਂ।
ਉਸ ਨੂੰ ਆਪਣੀ ਰੋ ਕੇ ਆਪਣੀ ਜਿਹੜੀ ਕਮਜ਼ੋਰੀ ਆ ਉਹਨੂੰ ਲੋਕਾਂ ਸਾਹਮਣੇ ਜ਼ਾਹਰ ਕਰਕੇ ਤਰਸਦੇ ਆ ਵੋਟ ਨਾਲੇ। ਹਾਂ, ਜਿਹੜੇ ਕੰਮ ਕਰਾਏ ਨੇ ਤੂੰ ਰੱਖ, ਜਿਹੜੇ ਅਸੀਂ ਕਰਾਏ ਅਸੀਂ ਰੱਖਾਂਗੇ। ਜਿਹੜੇ ਪਿੱਛੇ ਤਰੱਕੀਆਂ ਹੋਈਆਂ, ਜੋ ਅੜਿੱਕੇ ਤੁਸੀਂ ਪਾਏ ਨੇ, ਉਹ ਵੀ ਸਾਰੇ ਸਾਥੀ ਜਾਣਦੇ ਨੇ। ਚਲਦੀ ਡੀਪੀਸੀ ਦੇ ਮੇਰੇ ਸਾਥੀ ਲੈਟਰ ਦੇਣ ਗਏ ਨੇ, ਉਹ ਕਿਹੜੇ ਮੂੰਹ ਨਾਲ ਤੁਸੀਂ ਕਹਿ ਰਹੇ ਹੋ ਵੀ ਅਸੀਂ ਤਰੱਕੀਆਂ ਨਹੀਂ ਹੋਣ ਦਿੱਤੀਆਂ? ਅੱਜ ਤੁਸੀਂ ਕਿਹੜੇ ਮੂੰਹ ਨਾਲ ਕਹਿ ਰਹੇ ਹੋ ਤਰੱਕੀਆਂ ਹੋ ਗਈਆਂ, ਵਧਾਈ ਦੇ ਪਾਤਰ ਹੋ? ਸੋ ਮੇਰੀ ਬੇਨਤੀ ਹੈ ਸਾਰੇ ਸਾਥੀਆਂ ਨੂੰ ਕਿ ਇਹਨਾਂ ਦੀਆਂ ਕੋਝੀਆਂ ਚਾਲਾਂ ਤੋਂ ਬਚੋ ਤੇ ਆਪਣੇ ਬੋਰਡ ਨੂੰ ਸੁਖਾਵੇਂ ਮਾਹੌਲ ਦੇ ਵਿੱਚ ਚੱਲਣ ਦਿਓ ਤੇ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਪਰਿਵਾਰ ਹੈ ਸਾਡਾ, ਉਹਨੂੰ ਚੰਗੇ ਚੰਗੇ ਖੁਸ਼ਹਾਲ ਦੇ ਵਿੱਚ ਰਹਿਣ ਦਿਓ। ਧੰਨਵਾਦ ਸਾਥੀਓ।
ਸਤਿਕਾਰਯੋਗ ਮੁਲਾਜ਼ਮ ਸਾਥੀਓ, ਤੁਸੀਂ ਸਾਡੇ ਗਰੁੱਪ ਨੂੰ ਦਿੱਤਾ ਬਹੁਤ ਪਿਆਰ, ਜਿਸ ਕਾਰਨ ਅਸੀਂ ਕਰ ਰਹੇ ਹਾਂ ਖੁਸ਼ੀ ਨਾਲ ਤੁਹਾਡੇ ਰੁਕੇ ਹੋਏ ਕੰਮਕਾਰ। ਮੇਰੇ ਕੁਝ ਬੋਲਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿਕਾਰਯੋਗ ਮੁਲਾਜ਼ਮ ਸਾਥੀਓ, ਹੁਣ ਇਲੈਕਸ਼ਨ ਗਰਮ ਹੋ ਗਿਆ। ਸਾਥੀ ਜੀ ਵੀਡੀਓ ਪਾ ਰਹੇ ਹੈ, ਕਾਫੀ ਕੰਮਕਾਜ ਗਿਣਾ ਰਹੇ ਹੈ ਕਿ ਅਸੀਂ ਐਲਏ ਨੂੰ ਉੱਥੋਂ ਬੁਲਾਇਆ। ਸਾਥੀ ਜੀ, ਜਿਹੜੀ ਭੈਣ ਰਮਨ ਨੇ ਵੀਡੀਓ ਪਾਈ ਸੀ, ਉਹਦੇ 'ਚ ਉਹਨੇ ਕਿਹਾ ਸੀ ਕਿ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋਊਗਾ, ਉਹ ਜੋ ਜਜਮੈਂਟ ਆਊਗੀ, ਜਿਹੜਾ ਫੈਸਲਾ ਹੋਇਆ, ਜੋ ਜਜਮੈਂਟ ਆਊਗੀ, ਉਹਦੇ ਬਾਅਦ ਜੋ ਵੀ ਕਾਰਵਾਈ ਕਰਨੀ ਹੋਊਗੀ, ਅਸੀਂ ਤੁਹਾਡੇ ਨਾਲ ਚੱਲਾਂਗੇ। ਉਹ ਵਿਚਾਰੇ ਸਾਡੇ ਕੋਲੇ ਇਕੱਠੇ ਹੋ ਕੇ ਆਏ ਕਿਉਂਕਿ ਉਹ ਤਕਲੀਫ 'ਚ ਸੀ। ਅਸੀਂ ਉਹਨਾਂ ਨੂੰ ਮੈਨੇਜਮੈਂਟ ਤੱਕ ਲੈ ਕੇ ਗਏ, ਉਹਨਾਂ ਨੂੰ ਸਲਾਹ ਦਿੱਤੀ, ਉਹਨਾਂ ਨੂੰ ਵਕੀਲ ਦੀ ਸਲਾਹ ਦਿੱਤੀ, ਸਾਰੀ ਚੀਜ਼ 'ਚ ਉਹਨਾਂ ਦੀ ਹੈਲਪ ਕੀਤੀ। ਕਿਆ ਇਹ ਗੁਨਾਹ? ਕਿਉਂਕਿ ਤੇਰੇ ਵੱਲੋਂ ਤਾਂ ਉਹ ਭਰਤੀ ਗਲਤ ਸੀ। ਤੂੰ ਤਾਂ ਬਾਦਲ ਸਾਹਿਬ ਦੀ ਭਰਤੀ ਹਮੇਸ਼ਾ ਹੀ ਗਲਤ ਕਹਿੰਦਾ ਸੀ, ਭਾਵੇਂ ਉਹ ਐਲਏ ਹੈ, ਭਾਵੇਂ ਉਹ ਟੀਚਰ ਹੈ, ਭਾਵੇਂ ਉਹ ਡਾਟਾ ਐਂਟਰੀਜ਼ ਹੈ। ਅੱਜ ਮੇਰੇ ਡਾਟਾ ਐਂਟਰੀਜ਼ ਭੈਣ ਭਰਾਵਾਂ ਨੂੰ ਕਹਿੰਦਾ ਤਰੱਕੀਆਂ ਦੀ ਵਧਾਈਆਂ। ਸਾਥੀ ਜੀ, ਉਹ ਦਿਨ ਭੁੱਲ ਗਏ ਤੁਸੀਂ ਜਿੱਦਣ ਤੁਸੀਂ ਲਿਖ ਕੇ ਦਿੱਤਾ ਸੀ ਕਿ ਬਾਦਲ ਦੀ ਭਰਤੀ ਗਲਤ ਹੈ, ਇਹ ਡਾਟਾ ਐਂਟਰੀ ਨਿਕਲਣੇ ਚਾਹੀਦੇ ਆ। ਮੇਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਮੈਂ ਜਨਰਲ ਸੈਕਟਰੀ ਸੀ, ਢਿੱਲੋਂ ਪ੍ਰਧਾਨ ਸੀ, ਤਰਮਾਲਾ ਜੀ ਵੀ ਵਿੱਚ ਹੀ ਸੀ ਸਾਡੇ ਨਾਲ, ਤੇ ਆਪਾਂ ਕਿਵੇਂ ਇਹਨਾਂ ਦਾ ਚੈਨਲ ਚੇਂਜ ਕਰਾਇਆ, ਕਿੰਨੀਆਂ ਉਹਦੇ ਸਾਨੂੰ ਔਕੜਾਂ ਆਈਆਂ ਕਿ ਇਹਨਾਂ ਨੂੰ ਆਪਾਂ ਕਲਰਕ ਚ ਕਨਵਰਟ ਕਰਾ ਕੇ ਇਹਨਾਂ ਨੂੰ ਜੂਨੀਅਰ ਸਹਾਇਕ ਬਣਾਇਆ, ਹੁਣ ਸਹਾਇਕ ਬਣਾਇਆ। ਦੂਜੀ, ਤੁਸੀਂ ਕਹਿੰਦੇ ਹੋ ਕਿ ਸਾਡੀ ਭੈਣ ਨੇ ਵੀਡੀਓ ਪਾਈ, ਕਿਹੜੇ ਹੱਕ ਨਾਲ ਪਾਈ? ਸਾਥੀ ਜੀ, ਤੁਹਾਨੂੰ ਤਕਲੀਫ ਹੁੰਦੀ ਹੈ, ਤੁਹਾਨੂੰ ਉਹ ਕੰਪੀਟੀਸ਼ਨ ਦੇ ਰਹੀ ਹੈ। ਉਹੀ ਭੈਣ ਹੈ ਜਿਹੜੇ ਕੰਮ ਕਰਦੀ ਹੈ ਭੱਜ ਕੇ, ਜਿਨ੍ਹਾਂ ਦੇ ਕੰਮ ਕਰਦੀ ਹੈ, ਜਿਨ੍ਹਾਂ ਦੀ ਵੀਡੀਓ ਪਾਈ ਹੈ, ਭਾਵੇਂ ਉਹ ਐਲਏ ਹੈ, ਭਾਵੇਂ ਉਹ ਤਰੱਕੀ ਵਾਲੇ ਸੁਪਰੀਡੈਂਟ ਹੈ, ਭਾਵੇਂ ਉਹ ਹੈਗੇ ਆ ਸਹਾਇਕ ਹੈ, ਉਹਨਾਂ ਨੂੰ ਪੁੱਛੋ, ਉਹਨਾਂ ਭੈਣ ਭਰਾਵਾਂ ਨੂੰ ਪੁੱਛੋ ਕਿ ਰਮਨਦੀਪ ਗਿੱਲ ਨੇ ਕਿਵੇਂ ਆਪਣੀਆਂ ਜੁੱਤੀਆਂ ਤੁੜਾਈਆਂ ਉਹਨਾਂ ਦੀ ਤਰੱਕੀ ਕਰਾਉਣ ਲਈ। ਤੁਹਾਡੇ ਵਾਂਗ ਨਹੀਂ ਕਿ ਸ਼ੁੱਕਰਵਾਰ ਵੀਡੀਓ ਪਾਤੀ, ਆ ਜਾਓ ਜੁਆਇਨ ਕਰ ਲਓ, ਤੇ ਹਾਲਾਂਕਿ ਫਾਈਲ ਸੈਕਟਰੀ ਕੋਲੇ ਪਈ ਸੀ। ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਗਰਾਊਂਡ ਰਿਐਲਿਟੀ ਤੇ ਰਹੋ। ਤੁਸੀਂ ਕਹਿੰਦੇ ਹੋ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਸੰਵਿਧਾਨ ਦੀਆਂ ਧੱਜੀਆਂ ਤਾਂ ਤੁਸੀਂ ਪਹਿਲੇ ਦਿਨ ਤੋਂ ਉਡਾਣੀਆਂ ਸ਼ੁਰੂ ਕਰਤੀਆਂ।
ਜਿੱਦਣ ਤੋਂ ਤੁਸੀਂ ਜਥੇਬੰਦੀ ਨੂੰ ਕਦੀ ਮੀਟਿੰਗ ਲਈ ਕਾਲ ਨਹੀਂ ਕੀਤੀ, ਪਰ ਜਿਹੜੇ ਸੱਜੇ ਖੱਬੇ ਵਾਲੇ ਐ ਉਹ ਤੁਹਾਡੇ ਨਾਲ ਹੁੰਦੇ ਸੀ, ਉੱਥੇ ਚਾਹਾਂ ਪੀਂਦੇ ਸੀ, ਉੱਥੇ ਵੀਡੀਓ ਪਾਉਂਦੇ ਸੀ, ਉਦੋਂ ਸੰਵਿਧਾਨ ਦੀਆਂ ਧੱਜੀਆਂ ਨਹੀਂ ਉੱਡੀਆਂ। ਭੈਣ ਨੂੰ ਕਹਿੰਦੇ ਹੋ ਪੁਆੜੇ ਪਾਉਂਦੀ ਐ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਕ ਲੇਡੀ ਵਾਸਤੇ ਇਹੋ ਜਿਹਾ ਵਰਡ ਯੂਜ਼ ਕਰ ਰਹੇ ਆ। ਪੁਆੜੇ ਪਾਇਆ ਤੂੰ, ਸਭ ਤੋਂ ਪਹਿਲਾ ਪੁਆੜਾ ਐਸਸੀ ਜਨਰਲ ਦਾ। ਜੇ ਮੈਂ ਨਾਮ ਲਵਾਂ ਸਾਥੀ ਦਾ, ਮੈਂ ਨਾਮ ਵੀ ਲੈ ਸਕਦਾ ਜਿਹਨੂੰ ਤੂੰ ਕਿਹਾ ਸੀ ਵੀ ਜਾ ਕੇ ਥੱਪੜ ਮਾਰੋ, ਮੈਂ ਕੀ ਲੈਣਾ ਦੇਣਾ। ਉਹਦੇ ਬਾਅਦ ਪੁਆੜਾ ਪਾਇਆ ਪੋਸਟਾਂ ਖਤਮ ਕਰਨ ਦਾ, ਫਿਰ ਪੁਆੜਾ ਪਾਇਆ ਡੀਪੀਆਈ ਨੂੰ ਬਿਲਡਿੰਗ ਦੇਣ ਦਾ। ਤੇਰੇ ਪੁਆੜੇ ਤਾਂ ਮੈਂ ਜਿੰਨੇ ਗਿਣਾ ਉਨੇ ਥੋੜੇ। ਉਹ ਸੁੱਖਾ ਚਾਊ ਮਾਜਰਾ ਮੇਰਾ ਵੀਰ, ਉਹਦੇ ਗਲ ਸਿਆਪਾ ਛੇੜਤਾ ਸੀ, ਤੂੰ ਸਟੇਟ ਆਫਿਸ ਉਹਦੇ ਨਾਲ ਸੀਟ ਤੇ ਸੀਗਾ। ਹੁਣ ਆ ਵਿਚਾਰੇ ਤਰਵੰਜਾ ਨੌ ਵਾਲੇ ਜਿਹੜੇ ਤੀਹ ਸਾਲ ਬਾਅਦ ਰੈਗੂਲਰ ਹੋਏ ਆ, ਇਹਨਾਂ ਨੂੰ ਮਰਵਾਉਣ ਦੀ ਤਾਕ 'ਚ ਹੈ। ਤੁਸੀਂ ਕਹਿੰਦੇ ਹੋ ਕਿ ਇਲੈਕਸ਼ਨ, ਮੈਨੂੰ ਇਹ ਕਹਿੰਦੇ ਵੀ ਇਲੈਕਸ਼ਨ ਨਹੀਂ ਲੜ ਸਕਦਾ। ਸਾਥੀ ਜੀ, ਜੇਕਰ ਸਾਡੇ ਮਨ 'ਚ ਇਹ ਮਨਸ਼ਾ ਹੁੰਦੀ, ਜਦੋਂ ਤੁਸੀਂ ਸਸਪੈਂਡ ਹੋਏ ਸੀ ਉਦੋਂ ਹੀ ਅਸੀਂ ਮਤਾ ਪਾਉਂਦੇ ਵੀ ਪ੍ਰਧਾਨ ਤੂੰ ਨਹੀਂ, ਪ੍ਰਧਾਨ ਸਾਥੀ ਬਰਾੜ ਹੈ, ਵੀ ਇਹ ਸੀਨੀਅਰ ਮੀਤ ਪ੍ਰਧਾਨ ਹੈ, ਕਿਉਂਕਿ ਅਸੀਂ ਕੰਪੀਟੀਸ਼ਨ ਲੜਨ ਜਾਣਦੇ ਹਾਂ, ਕੰਪੀਟੀਸ਼ਨ ਲੜਾਂਗੇ। ਤੁਸੀਂ ਕਹਿੰਦੇ ਹੋ ਕਿ ਮਿੱਟੀ ਦੇ ਮਾਧੋ, ਕਿਹੜੇ ਮਿੱਟੀ ਦੇ ਮਾਧੋ? ਜੇ ਇੰਨੇ ਮਿੱਟੀ ਦੇ ਮਾਧੋ ਆ, ਤੈਨੂੰ ਸਾਡਾ ਡਰ ਕਿਉਂ ਲੱਗਦਾ? ਕਿਉਂਕਿ ਤੂੰ ਮਾੜਾ ਕਰਦਾ। ਨਾ ਅਸੀਂ ਅੱਜ ਤੱਕ ਕਿਸੇ ਦਾ ਮਾੜਾ ਕੀਤਾ, ਨਾ ਅਸੀਂ ਕੋਈ ਡੈਥ ਕੇਸ ਵਾਲੀ ਇਨਕੁਆਇਰੀ ਖਲਾਈ, ਨਾ ਅਸੀਂ ਕਿਸੇ ਭਰਤੀ ਨੂੰ ਗਲਤ ਕਿਹਾ, ਨਾ ਅਸੀਂ ਕਦੀ ਕਿਸੇ ਨੂੰ ਯੋਗਰਾਜ ਚੇਅਰਮੈਨ ਵਰਗੇ ਨੂੰ ਫੋਟੋਆਂ ਦਿੱਤੀਆਂ ਲੋਕਾਂ ਦੀਆਂ। ਜੇ ਭੈਣ ਕੋਈ ਡਾਕਟਰ ਕੋਲ ਦਵਾਈ ਲੈਣ ਜਾ ਰਹੀ ਹੈ ਤਾਂ ਤੂੰ ਫੋਟੋ ਭੇਜੀ, ਉਹ ਬੁਲਾ ਕੇ ਉਸੇ ਟਾਈਮ ਮੇਰੇ ਸਤਿਕਾਰਯੋਗ ਭੈਣਾਂ ਨੂੰ ਕਹਿ ਰਿਹਾ ਵੀ ਤੁਸੀਂ ਜਿਹੜਾ ਮਾਰਕੀਟਾਂ 'ਚ ਘੁੰਮ ਰਹੇ ਹੋ। ਉਹ ਵਿਚਾਰੀ ਲੱਤਾਂ ਤੋਂ ਚੱਲ ਨਹੀਂ ਸਕਦੀਆਂ ਤੇ ਉਹਨਾਂ ਨੂੰ ਕਹਿੰਦੇ ਹੋ ਮਾਰਕੀਟਾਂ 'ਚ ਘੁੰਮਦੇ ਹੋ। ਕੋਈ ਕਿਸੇ ਨੂੰ ਕਹਿੰਦਾ ਇਹ ਡਿਲੀਵਰੀ ਕਰਦਾ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਇਹ ਪੁਆੜੇ ਤੁਹਾਡੇ ਪਾਏ ਵੇ ਆ, ਅਸੀਂ ਮਸੇ ਆ ਕੇ ਸਵਾਰਨੇ ਆ। ਪਰ ਫਿਰ ਤੁਸੀਂ ਜਿਹੜਾ ਜਦੋਂ ਤੁਹਾਨੂੰ ਹੁਣ ਬੋਰਡ ਲੱਗ ਰਿਹਾ ਕਿ ਬੋਰਡ ਬਹੁਤ ਸੁਚੱਜੇ ਢੰਗ ਨਾਲ ਚੱਲ ਰਿਹਾ ਹੈ, ਬੋਰਡ ਦੀ ਵਿੱਤੀ ਹਾਲਤ ਵੀ ਠੀਕ ਹੋ ਗਈ ਹੈ, ਮੁਲਾਜ਼ਮਾਂ ਦੇ ਏਰੀਅਰ ਵੀ ਮਿਲ ਚੁੱਕੇ ਹੈ, ਤਰੱਕੀਆਂ ਵੀ ਰੁਕੀਆਂ ਹੋਈਆਂ ਹੋ ਗਈਆਂ, ਭਾਵੇਂ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲਈਆਂ, ਪਰ ਉਹ ਤਰੱਕੀਆਂ ਵੀ ਹੋਈਆਂ। ਸਾਥੀ ਜੀ, ਸਾਡੀ ਜਿਹੜੀ ਹੈ ਕਿਸੇ ਕੰਮ 'ਚ ਵੀ ਕੋਈ ਕਮੀ ਨਹੀਂ ਰਹੀ। ਮੁਲਾਜ਼ਮ ਦੇਖ ਰਿਹਾ ਹੈ ਕਿ ਅਸੀਂ ਕਿਵੇਂ ਵਰਕ ਕਰ ਰਹੇ ਹਾਂ। ਸਾਡੀ ਭੈਣ ਜਿਹੜੀ ਨੂੰ ਤੂੰ ਕਹਿੰਦਾ ਕਿ ਇਹ ਪੁਆੜੇ ਪਾਉਂਦੀ ਹੈ, ਇਹ ਲੋਕਾਂ ਦੇ ਕੰਮ ਕਰਾਉਂਦੀ ਹੈ। ਮੈਂ ਇਹ ਜੱਗ ਜ਼ਾਹਰ ਕਰਨਾ ਚਾਹੁੰਦਾ, ਪਰ ਜੱਗ ਜ਼ਾਹਰ ਹੈ, ਮੈਨੂੰ ਦੱਸਣ ਦੀ ਲੋੜ ਨਹੀਂ, ਤੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਹਰ ਟਾਈਮ ਇਹ ਜੁੱਤੀਆਂ ਤੜਾਉਂਦੀ ਹੈ, ਲੋਕਾਂ ਦੀ ਸੀਟਾਂ ਤੋਂ ਜਾ ਜਾ ਕੇ ਪੁੱਛਦੀ ਹੈ ਵੀ ਭੈਣੋ ਦੱਸੋ ਤੁਹਾਡਾ ਕੰਮ ਕੀ ਹੈ, ਭਰਾਓ ਦੱਸੋ ਤੁਹਾਡਾ ਕੰਮ ਕੀ ਹੈ। ਤੇਰੇ ਵਾਂਗ ਨਹੀਂ ਕਿ ਸਾਰੇ ਜਣੇ ਜਾ ਕੇ ਸਾਈਨ ਕਰਾ ਲਓ ਜੀ, ਟਾਈਮ ਨਾਲ ਕਿਉਂ ਆਉਂਦੇ ਆ। ਸਾਥੀ, ਅਸੀਂ ਟਾਈਮ ਨਾਲ ਆਉਂਦੇ ਆ। ਇਹੋ ਜਿਹੇ ਗੱਲਾਂ ਨੂੰ ਅੱਜ ਤੂੰ ਇਸ ਸਾਲ ਫਿਰ ਕਰਾਉਣ ਦਾ ਸਟੰਟ ਬਣਾ ਰਿਹਾ ਕਿ ਅਸੀਂ ਟਾਈਮ ਨਾਲ ਆਉਂਦੇ ਆ। ਅਸੀਂ ਤੇਰੇ ਵਾਂਗ ਨਹੀਂ ਕਿ ਦਸ ਵਜੇ ਆ ਕੇ ਹਾਜ਼ਰੀ ਲਾਉਂਦੇ ਆ, ਅਸੀਂ ਟਾਈਮ ਨਾਲ ਆਉਂਦੇ ਆ। ਸਾਡੀ ਸ਼ੁਰੂ ਦੀ ਆਦਤ ਹੈ, ਟਾਈਮ ਨਾਲ ਹੀ ਆਵਾਂਗੇ। ਪਰ ਜਿਹੜਾ ਤੈਨੂੰ ਡਰ ਲੱਗ ਰਿਹਾ ਸਾਡੀ ਭੈਣ ਤੋਂ, ਸੁਖਚੈਨ ਤੋਂ, ਮੇਰੇ ਤੋਂ, ਬਰਾੜ ਤੋਂ, ਕੰਮ ਕਰੋ ਲੋਕਾਂ ਦੇ, ਲੋਕਾਂ ਨੇ ਦੇਣਾ ਫਤਵਾ, ਕਿਹਨੂੰ ਦੇਣਾ ਕਿਹਨੂੰ ਨਹੀਂ ਦੇਣਾ ਉਹ ਲੋਕਾਂ ਦੀ ਮਰਜ਼ੀ ਹੈ। ਜੈ ਜਨਤਾ, ਜੈ ਸੰਘਰਸ਼।